ਅਹ ਤੁਸੀਂ ਥੋੜ੍ਹਾ ਆਪਣੇ ਬਾਰੇ, ਆਪਣਾ ਨਾਮ, ਕੀ ਕੰਮ ਕਾਰ ਕਰਦੇ ਹੋ, ਕਿਹੜੇ ਪਿੰਡ ਦੇ, ਉਹ ਬਾਰੇ ਜਾਣਕਾਰੀ ਦਿਓ ਥੋੜ੍ਹੀ।
ਜੀ, ਮੇਰਾ ਨਾਮ Gurmel Singh ਆ, ਪਿੰਡ ਮੇਰਾ ਘੜਕਾ ਆ ਅਤੇ ਮੈਂ ਗ੍ਰੈਜੂਏਸ਼ਨ ਹਿਸਟਰੀ 'ਚ ਕੀਤੀ ਆ। ਮੇਰਾ ਮੁੱਖ ਵਿਸ਼ਾ ਹਿਸਟਰੀ ਰਿਹਾ। ਚਲੋ ਤੁਹਾਡੇ ਨਾਲ ਆਪਣਾ ਅੱਜ ਵਾਸਤਾ ਪਿਆ ਵਾ ਅਤੇ ਚਲੋ ਚੰਗੀ ਗੱਲ ਆ ਵੀ ਤੁਸੀਂ ਘੜਕੇ ਦੀ ਹਿਸਟਰੀ ਲਿਖਣ ਲੱਗੇ ਅਤੇ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ ਵੀ ਮੇਰੇ ਪਿੰਡ ਦੀ ਹਿਸਟਰੀ ਲਿਖਣ ਵਾਸਤੇ ਕੋਈ ਕੰਮ ਕਰ ਰਿਹਾ।
ਤਾਂ ਤੁਸੀਂ ਅਹ, ਆਪਦੇ ਪਿੰਡ ਦੇ ਇਤਿਹਾਸ ਬਾਰੇ ਕੀ ਸੋਚਦੇ ਹੋ ਕਿ ਪਿੰਡ ਦਾ ਕਿਵੇਂ ਬਣਿਆ, ਇਹਦਾ ਨਾਂ ਕਿਵੇਂ ਪਿਆ, ਘੜਕੇ ਦਾ ਤੇ ਕਰਮੂ ਵਾਲੇ ਦੋਨਾਂ ਬਾਰੇ?
ਜੀ, ਘੜਕਾ ਅਤੇ Karmuwala ਮਤਲਬ ਇਹ ਸੰਧੂ ਪਿੰਡ ਵਾ ਦੋਵੇਂ, ਅਤੇ ਇਹਨਾਂ ਦਾ ਜਿਹੜਾ ਮੈਂ ਸੰਬੰਧ ਸੋਚਦਾ ਵਾਂ ਵੀ ਇਹ ਜੋ ਵੀ ਸਿੰਧ ਘਾਟੀ ਤੋਂ ਜਾਂ ਸਿੰਧ ਘਾਟੀ ਦੀ ਸੱਭਿਅਤਾ ਤੋਂ ਜਾਂ ਸਿੰਧ ਦਰਿਆ ਤੋਂ ਇੰਨਾ ਪੁਰਾਣਾ ਵਾ ਵੀ ਉਹਨਾਂ ਨਾਲ ਸੰਬੰਧ ਏ। ਬੇਸ਼ੱਕ ਦੀ ਇਹ ਉਸ ਟਾਈਮ ਇੱਥੇ ਨਹੀਂ ਸੀ ਵੱਸਦੇ, ਪਰ ਇਹ ਉਸੇ ਹੀ ਫੈਮਿਲੀ ਦੇ ਪਿੰਡ ਵਾ। ਅਤੇ ਇਹ ਮੈਂ ਤਾਂ ਇਹੋ ਹੀ ਗਿਣਦਾ ਵਾਂ ਵੀ ਇਹ ਜਿਹੜਾ ਸਰਹਾਲੀ ਆ, ਸਰਹਾਲੀ ਸਾਡਾ ਮੁੱਖ ਪਿੰਡ ਵਾ ਅਤੇ ਸਰਹਾਲੀ ਤੋਂ ਹੀ ਅਸੀਂ ਮਤਲਬ ਗਾਂਹ ਜਿਸ ਤਰ੍ਹਾਂ ਵੀ ਉਹ ਖੇਤੀਬਾੜੀ ਦੇ ਵਿੱਚ ਪੁਰਾਣੇ ਟਾਈਮ 'ਤੇ ਸੀਗਾ ਵੀ ਜਦੋਂ ਮੰਨ ਲਓ ਪੱਠੇ ਲੈ ਕੇ ਆਉਣੇ ਜਾਂ ਜਤਾਈ ਕਰਨੀ ਆ ਅਤੇ ਉਹ ਪਿੰਡ ਜਿਸ ਤਰ੍ਹਾਂ ਵੀ ਹੁਣ ਲਾ ਲਓ ਵੀ ਇੱਕ ਪਿੰਡ ਤੋਂ ਦੂਜਾ ਪਿੰਡ ਬਣ ਜਾਂਦਾ ਹੈ ਵੀ ਕਿਉਂਕਿ ਉਹਨਾਂ ਨੂੰ ਜਦੋਂ ਦੂਰ ਪੈਂਦਾ ਹੈ, ਚਾਰ ਪੰਜ ਕਿਲੋਮੀਟਰ ਪੈਂਦਾ ਹੈ, ਤਾਂ ਕੁਛ ਘਰ ਉੱਠ ਕੇ ਅਤੇ ਇੱਕ ਨਵਾਂ ਪਿੰਡ ਬਣਾ ਲੈਂਦੇ ਸੀ। ਅਤੇ ਸਰਹਾਲੀ ਤੋਂ ਸਾਡੇ ਪਿੰਡ ਜਿਹੜੇ Karmuwala ਜਾਂ ਘੜਕਾ ਬਣਨ ਦਾ ਵੀ ਪਹਿਲੋਂ ਤਾਂ ਘੜਕਾ ਹੀ ਬਣਿਆ, Karmuwala ਨਹੀਂ ਗਾ। ਉਹ ਜਿਹੜਾ ਘੜਕਾ ਬਣਨ ਦਾ ਕੀ ਆ ਵੀ ਪਿਛਲੇ ਟਾਈਮ 'ਤੇ ਪਾਣੀ ਦੀ ਸਮੱਸਿਆ ਸੀ, ਇੱਥੇ ਕੋਈ ਨਹਿਰਾਂ 'ਤੇ ਜਾਂ ਕੋਈ ਬੰਬੀਆਂ ਤਾਂ ਹੈ ਨਹੀਂ ਸੀਗੀਆਂ, ਅਤੇ ਦਰਿਆ ਦਾ ਜਿਹੜਾ ਪਾਣੀ ਆ ਜਾਂ ਦਰਿਆ ਲਾਗੇ ਜਿਹੜੀ ਫਸਲ ਉਹ ਬਿਹਤਰ ਹੁੰਦੀ ਸੀ, ਅਤੇ ਜਾਂ ਪਸ਼ੂਆਂ ਦਾ ਵੀ ਜਿਹੜਾ ਪਾਣੀ ਦਾ ਜਿਹੜਾ ਵੀ ਕੁਛ ਵੀ ਆ ਜਾਂ ਪਾਣੀ ਪਿਆਉਣਾ ਜਾਂ ਕਰਨਾ ਜਾਂ ਉਸ ਤਰ੍ਹਾਂ ਵੀ ਵਰਤਣਾ, ਕੱਪੜੇ ਧੋਣੇ ਜਾਂ ਜਿੰਨਾ ਵੀ ਕੰਮ ਪਾਣੀ ਜ਼ਰੂਰੀ ਸੀ ਜਿੰਨੀਆਂ ਵੀ, ਉਹ ਇਸ ਕਰਕੇ ਪਾਣੀ ਦਾ ਹੋਣ ਕਰਕੇ ਜਿਹੜਾ ਵਾ ਇਹ ਸਰਹਾਲੀ ਦੇ ਵਿੱਚੋਂ ਨਿਕਲ ਕੇ ਹੀ ਘੜਕਾ ਜਿਹੜਾ ਵੀ ਮਤਲਬ ਵੀ ਇਸ ਜਗ੍ਹਾ 'ਤੇ ਵਸਿਆ। ਅਤੇ ਜਦੋਂ ਘੜਕੇ ਤੋਂ ਜਿਹੜਾ Karmuwala ਵਾ ਵੀ ਜਦੋਂ ਪੈਲੀਆਂ ਦੂਰ ਹੋ ਗਈਆਂ ਕੁਛ ਘਰਾਂ ਦੀਆਂ ਉੱਤੋਂ ਨਾ ਵਾਲੀ ਸਾਈਡ ਨੂੰ, ਅਤੇ ਉਦੋਂ ਕੁਛ ਘਰ ਉੱਠ ਕੇ ਜਿਹੜੇ ਆ ਉਹਨਾਂ ਨੇ ਉਹ ਜਿਹੜੀ ਧੁੰਨਾ ਵਾਲੀ ਸਾਈਡ ਨੂੰ ਥੋੜ੍ਹਾ ਜਿਹਾ ਇੱਕ ਵੱਖਰੇ ਥਾਂ 'ਤੇ ਆਪਦੀ ਰਿਹਾਇਸ਼ ਕਰ ਲਈ, ਅਤੇ ਉਹਦੇ ਵਿੱਚ ਜਿਹੜਾ ਵੀ ਉਹ Karmuwala ਪਿੰਡ ਬਣਿਆ।
ਇੱਕ ਭਾਸ਼ਾ ਵਿਗਿਆਨ ਦੇ ਪੱਖ ਤੋਂ ਤੁਸੀਂ ਘੜਕਾ ਨਾਮ ਬਾਰੇ ਵੀ ਕੋਈ ਗੱਲ ਕਹਿ ਰਹੇ ਸੀਗੇ।
ਜੀ, ਭਾਸ਼ਾ ਵਿਗਿਆਨ ਦੇ ਪੱਖ ਤੋਂ ਜੀ ਜਿਹੜਾ ਘੜਕਾ ਆ ਉਹ ਦੋ ਲਫ਼ਜ਼ਾਂ ਦੇ ਜੋੜ ਤੋਂ ਬਣਿਆ ਵਾ। ਘੜ ਇੱਕ ਲਫ਼ਜ਼ ਆ ਅਤੇ ਕਾ ਇੱਕ ਲਫ਼ਜ਼ ਆ। ਕਾ ਦਾ ਮਤਲਬ ਵੀ ਦਾ, ਘੜ ਦਾ ਮਤਲਬ ਉਹ ਹੌਲੀ ਹੌਲੀ ਜਿਹੜਾ ਵਾ ਵੀ ਉਹ ਛੋਟਾ ਹੋ ਗਿਆ ਵਾ, ਵੀ ਕਿਤੇ ਵੀ ਮਤਲਬ ਟਾਈਮ ਪੈਣ ਤੇ ਨਾਲ ਕੋਈ ਵੀ ਜਿਹੜਾ ਵਾ ਲਫ਼ਜ਼ ਵਾ ਉਹ ਛੋਟਾ ਹੀ ਹੁੰਦਾ ਜਾਂਦਾ ਵਾ। ਜਿਸ ਤਰ੍ਹਾਂ ਅੱਜ ਇੰਗਲਿਸ਼ ਦੇ ਜੋ ਵੀ ਐਬਰੀਵੇਸ਼ਨ ਜਿਹਨੂੰ ਆਪਾਂ ਆਖ ਦਿੰਦੇ ਹਾਂ, ਉਸ ਤਰ੍ਹਾਂ ਹੀ ਘੜਕਾ ਵੀ ਛੋਟਾ ਹੋ ਗਿਆ। ਅਤੇ ਜਿਹੜਾ ਘੜਕੇ ਦਾ ਜਾਂ ਤਾਂ ਘੋੜਾ ਹੋਊਗਾ ਘੋੜੇ ਕਾ, ਜਾਂ ਅਸੀਂ ਘੜੇ ਤੋਂ ਵੀ ਆ ਵੀ ਇੱਕ ਬਰਤਨ ਆ ਬਹੁਤ ਜ਼ਰੂਰੀ ਪੁਰਾਣੇ ਟਾਈਮ ਦਾ। ਅਤੇ ਜਿਹੜੇ ਲੋਕ ਨਾਂ ਪਾ ਦਿੰਦੇ ਸੀ ਕਈਆਂ ਦੇ, ਅੱਜ ਵੀ ਆਪਾਂ ਅੱਲਾਂ ਦੇ ਵਿੱਚ ਵੇਖਦੇ ਹਾਂ ਵੀ ਪਿੰਡ ਦੇ ਵਿੱਚ ਕਈਆਂ ਘਰਾਂ ਦੇ ਨਾਂ ਪਾਏ ਆ, ਅਤੇ ਜੇਕਰ ਉਹ ਕਿਸੇ ਕਾਂ ਪਿੰਡ ਦਾ ਰੂਪ ਲੈ ਜਾਣ ਤਾਂ ਉਹਨਾਂ ਦੇ ਨਾਂ ਉਸ ਤਰ੍ਹਾਂ ਹੀ ਬਣਦੇ ਆ। ਅਤੇ ਕਈਆਂ ਪਿੰਡਾਂ ਦੇ ਤਾਂ ਬਹੁਤ ਹੀ ਲਏ ਆ, ਅਤੇ ਕਾਦ ਕਈਆਂ ਸਾਡੇ ਗੁਆਂਢੀ ਪਿੰਡ ਆ ਇੱਕ ਰਤੋ ਕੇ, ਵੀ ਉਹ ਰਤੋ ਕੇ ਰਤੋ ਕੋਈ ਬੰਦਾ ਅਤੇ ਕੇ ਨਾਲ ਜੁੜਿਆ ਵਾ, ਦੋ ਲਫ਼ਜ਼ਾਂ ਤੋਂ ਮਤਲਬ ਬਣਿਆ ਵਾ। ਅਤੇ ਘੜਕਾ ਜਿਹੜਾ ਉਹ ਇਸ ਤਰ੍ਹਾਂ ਮਤਲਬ ਕਰਮੂ ਵੀ ਇੱਕ ਬੰਦਾ ਆ, ਕਰਮੂ ਵਾਲਾ, ਵੀ ਜਿਹੜੇ ਉਹ ਕਰਮੂ ਵਾਲੇ ਦੇ ਜੋ ਵੀ ਟੱਬਰ ਦੇ ਵਿੱਚੋਂ ਜਾਂ ਪਰਿਵਾਰ ਦੇ ਵਿੱਚੋਂ ਜਿਹੜੇ ਬੰਦੇ ਆ ਉਹ ਉੱਠ ਕੇ ਉੱਥੇ ਗਏ ਆ ਅਤੇ ਉਹ ਜਿਹੜਾ ਕਰਮੂ ਵਾਲਾ ਬਣਿਆ। ਭਾਸ਼ਾ ਵਿਗਿਆਨ ਦੇ ਹਿਸਾਬ ਤੋਂ ਇਹਨਾਂ ਦੋਵਾਂ ਪਿੰਡਾਂ ਦਾ ਮਤਲਬ ਆ ਵੀ ਦੋ ਦੋ ਲਫ਼ਜ਼ ਜੁੜ ਕੇ ਨਾਂ ਬਣਦਾ ਹੈ।
ਕਿਉਂਕਿ ਬਹੁਤ ਜ਼ਿਆਦਾ ਪਿੰਡਾਂ ਦੇ ਨਾਲ ਕਾ ਲੱਗਦਾ ਨਾ।
ਹੈਗਾ ਜੀ। ਨਹੀਂ, ਉਹ ਇਹ ਪਿੰਡ ਦੀ ਵਸੋਂ ਇੱਥੇ ਹੀ ਸੀ, ਲਾਲ ਡੋਰਾ ਜਿਹੜਾ ਲਾਲ ਡੋਰੇ 'ਚ ਜਿਹੜਾ ਪਿੰਡ ਆਉਂਦਾ, ਪਿੰਡ ਦੀ ਵਸੋਂ ਇੱਥੇ ਹੀ ਸੀ ਜਾਂ ਪਿਛਲੇ ਸਮੇਂ 'ਚ ਇਹ ਬਣੀ ਆ?
ਕਿਹੜਾ? ਹੂੰ।
ਉਹ ਹਾਂਜੀ, ਜਿਹੜੀ ਘੜਕੇ ਦੀ ਵਸੋਂ ਹੈ,
ਸਮਝ ਗਿਆ ਕੋਈ ਚੱਕਰ।
ਹੂੰ
ਲਾਲ ਡੋਰਾ ਹੁੰਦਾ ਪਿੰਡ ਦਾ ਜਿਹਦੇ ਵਿੱਚ
ਆ
ਹੂੰ ਹਾਂਜੀ ਹਾਂਜੀ।
ਚੱਲਦੀ ਹੈ ਲਾਲ ਲਕੀਰ ਦੇ ਅੰਦਰ, ਵੀ ਉਹ ਪੁਰਾਣਾ ਸ਼ੁਰੂ ਤੋਂ ਜੋ ਜੋ ਵੀ ਵਸਿਆ ਉੱਥੇ ਹੀ ਚੱਲੀ ਆ
ਲਾਲ ਲਕੀਰ ਦੇ ਆ।
ਨਹੀਂ ਨਹੀਂ ਨਹੀਂ, ਇਹਦੇ ਵਿੱਚ ਜਿਹੜਾ ਘੜਕਾ ਆ, ਜੇਕਰ ਆਪਾਂ ਜਿਹੜੀ ਅੱਜ ਜਿੱਥੇ ਘੜਕੇ ਦੀ ਵਸੋਂ ਆ ਉਹ ਘੜਕੋਂ ਦੀ ਵਸੋਂ ਇੱਥੇ ਹੀ ਨਹੀਂ ਗੀ।
ਰਹੀ ਹੈ ਜਾਂ?
ਇਹਦੀ ਜੇਕਰ ਪੁਰਾਣੇ ਟਾਈਮ 'ਤੇ ਲਾਈਏ ਵੀ ਸ਼ਾਇਦ ਉੱਥੇ ਅੱਜ ਦਰਿਆ ਵਗਣ ਡਿਆ ਵਾ ਵੀ ਜੇ ਵਸੋਂ ਹੋਵੇ, ਇਹ ਪਿੱਛੇ ਹਟਦੀ ਹਟਦੀ ਕਿਉਂਕਿ ਉਹ ਦਰਿਆ ਢਾਹ ਲਾਈ ਆਉਂਦਾ ਵਾ, ਜਿਹੜੀ ਉੱਤੋਂ ਮਿੱਟੀ ਇੱਕ ਵੀ ਮੰਨ ਲਓ ਦਾ ਗ੍ਰਾਮ ਵੀ ਡਿੱਗੀ ਤਾਂ ਉੱਪਰ ਨਹੀਂ ਗੀ ਆਉਣੀ, ਦਰਿਆ ਨੇ ਵੱਢ ਕੇ ਹੇਠਾਂ ਹੀ ਖੜਨੀ ਆ, ਅਤੇ ਇਹ ਢਹਿੰਦਾ ਢਹਿੰਦਾ ਪਿੰਡ ਉਰਾਂ ਆ ਰਿਹਾ ਵਾ। ਅਤੇ ਜੇਕਰ ਘੜਕੇ ਦੀ ਜਿਹੜੀ ਜ਼ਮੀਨ ਆ ਜੇਕਰ ਲਾਈਏ ਉਹ ਦਰਿਆ ਤੋਂ ਪਾਰ ਵੀ ਆ, ਦਰਿਆ ਦੇ ਦੋਵੇਂ ਸਾਈਡਾਂ 'ਤੇ ਹੀ ਆ। ਇੱਕ ਇਹਦੇ ਵਿੱਚ ਹੋਰ ਵੀ ਮੈਂ ਤੁਹਾਨੂੰ ਦੱਸਦਾ ਤੱਥ ਵੀ ਘੜਕਾ ਇਸ ਟਾਈਮ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਵਾ ਹੱਦ ਬਸਤ ਦੇ ਤੌਰ 'ਤੇ ਵੀ, ਇੱਕ ਘੜਕਾ ਹੈ, ਇੱਕ ਕਿਸ਼ਨਪੁਰ ਘੜਕਾ ਆ, ਅਤੇ ਜੇ ਲਾਈਏ ਤਾਂ ਤਿੰਨ ਵਾ, ਮੰਡ ਕਰਮੂ ਵਾਲਾ ਵੀ ਆ। ਉਹਦੀ ਵਜ੍ਹਾ ਇਹ ਰਹੀ ਵੀ ਪਹਿਲੋਂ ਜਿਹੜਾ ਘੜਕਾ ਹੁੰਦਾ ਸੀ, ਪਹਿਲੋਂ ਜੋ ਵੀ ਮੁਗਲ ਕਾਲ ਦੇ ਵਿੱਚ ਜਾਂ ਉਦੋਂ ਵੀ ਪੁਰਾਣੇ ਟਾਈਮ ਤੁਰਕ ਕਾਲ ਦੇ ਵਿੱਚ, ਉਹ ਘੜਕਾ ਜਿਹੜਾ ਵਾ ਵੀ ਲਾਹੌਰ ਦੇ ਨਾਲ ਹੀ ਸੰਬੰਧ ਸੀਗਾ ਜਾਂ ਜੋ ਵੀ ਆ ਵੀ ਇੱਧਰ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਸੰਬੰਧ ਸੀਗਾ। ਜਦੋਂ ਮਿਸਲਾਂ ਦੀ ਵੰਡ ਹੋਈ, ਇਹ ਕੋਈ ਸਤਾਰਾਂ ਸੌ ਪਝੱਤਰ ਤੋਂ ਅੱਸੀ ਦੇ ਵਿੱਚ ਵਾ, ਮੈਂ ਹੁਣ ਸਹੀ ਤਰੀਕ ਤੇ ਨਹੀਂ ਜਾਣਦਾ, ਉਹਨਾਂ ਨੇ ਜਿਹੜੀ ਆਹਲੂਵਾਲੀਆ ਤੇ ਭੰਗੀ ਮਿਸਲ ਨੇ ਜਿਹੜੀ ਹੱਦ ਵਾ ਉਹ ਬਿਆਸ ਦਰਿਆ ਨੂੰ ਮਿਲ ਲਿਆ। ਵੀ ਬਿਆਸ ਦਰਿਆ ਦੇ ਪੂਰਬੀ ਸਾਈਡ 'ਤੇ ਆਹਲੂਵਾਲੀਆ ਹੋਊਗਾ ਅਤੇ ਦਰਿ- ਦਰਿਆ ਦੀ ਪੱਛਮੀ ਸਾਈਡ 'ਤੇ ਉਹ ਭੰਗੀ ਮਿਸਲ ਹੋਊਗੀ।
ਉਹਦੇ ਵਿੱਚ ਕੀ ਹੋਇਆ ਵੀ ਸਾਡੇ ਪਿੰਡ ਦੀ ਜਿਹੜੀ ਜ਼ਮੀਨ ਸੀਗੀ, ਉਹ ਕਿਉਂਕਿ ਦਰਿਆ ਦੇ ਦੋਵਾਂ ਸਾਈਡਾਂ 'ਤੇ ਸੀ, ਦਰਿਆ ਇੱਕ ਜਗ੍ਹਾ 'ਤੇ ਤਾਂ ਰਹਿੰਦਾ ਨਹੀਂ, ਦਰਿਆ ਉਹ ਖੋਰ ਖੋਰ ਕੇ ਉੱਧਰ ਵੀ ਜਾਂਦਾ ਅਤੇ ਉੱਧਰ ਵੀ ਜਾਂਦਾ। ਉਹ ਹੁਣ ਜਦੋਂ ਇਹ ਉਹਨਾਂ ਨੇ ਥੱਲੇ ਆਣ ਕੇ ਸੋਚਿਆ ਵੀ ਹਾਂ ਵੀ ਇੱਕੇ ਬੰਨੇ ਭੰਗੀਆਂ ਨੂੰ ਜਾਊਗੀ ਫਿਰ ਜਿਹੜਾ ਵੀ ਹੈ ਮਾਮਲਾ, ਪਰ ਉਹਨਾਂ ਦੇ ਆਹਲੂਵਾਲੀਆ ਮਿਸਲ ਵਾਲਿਆਂ ਨੇ ਇਤਰਾਜ਼ ਕੀਤਾ ਵੀ ਨਹੀਂ, ਜਿਹੜੀ ਸੰਧੀ ਹੋਈ ਆ ਉਹਦੇ ਵਿੱਚ ਜਿਹੜਾ ਦਰਿਆ ਤੋਂ ਪੂਰਬੀ ਸਾਈਡ ਆ ਉਹਦਾ ਮਾਮਲਾ ਜਿਹੜਾ ਵਾ ਉਹ ਕਪੂਰਥਲੇ ਨੂੰ ਬਣਦਾ ਆ, ਆਹਲੂਵਾਲੀਆਂ ਨੂੰ ਬਣਦਾ ਵਾ। ਉਹ ਫਿਰ ਜਿਹੜੇ ਘੜਕਾ ਜਿਸ ਤਰ੍ਹਾਂ ਮੰਡ Karmuwala ਅਤੇ ਉਹ ਫਿਰ ਕਿਸ਼ਨਪੁਰ ਘੜਕਾ ਜਿਹੜਾ ਬਣਿਆ, ਉਸ ਮੌਕੇ 'ਤੇ ਇੱਕ ਜਿਹੜਾ ਕਿਸ਼ਨ ਨਾਂ ਦਾ ਬੰਦਾ ਆ ਉਹਨਾਂ ਨੇ ਨੰਬਰਦਾਰ ਚੁਣਿਆ ਆਹਲੂਵਾਲੀਆਂ ਨੇ, ਅਤੇ ਉਹਦਾ ਨਾਂ ਜਿਹੜਾ ਵਾ ਫਿਰ ਜਿਹੜਾ ਉਹ ਜਗ੍ਹਾ ਦਾ ਉੱਥੇ ਆਬਾਦੀ ਕੋਈ ਨਹੀਂ, ਇੱਥੇ ਹੀ ਪਿੰਡ ਵਾਲੇ ਜਿਹੜੇ ਘੜਕੇ ਪਿੰਡ ਵਾਲੀ ਆਬਾਦੀ ਇੱਕੇ ਥਾਂ ਹੀ ਆ, ਪਰ ਜਿਹੜੀ ਉਹ ਪਾਰ ਵਾਲੀ ਜਿਹੜੀ ਜ਼ਮੀਨ ਆ ਉਹਦਾ ਜਿਹੜਾ ਮਾਮਲਾ ਆ ਇੱਥੇ ਵਾਲੇ ਪਿੰਡ ਵਾਲੇ ਉਸ ਜ਼ਮੀਨ ਦਾ ਮਾਮਲਾ ਜਿਹੜਾ ਉਹ ਆਹਲੂਵਾਲੀਆਂ ਨੂੰ ਦਿੰਦੇ ਰਹੇ, ਕਪੂਰਥਲੇ ਰਿਆਸਤ ਨੂੰ ਦਿੰਦੇ ਰਹੇ।
ਕਪੂਰਥਲੇ ਰਿਆਸਤ 'ਚ ਪੈਂਦਾ ਉਹਦਾ ਰਕਬਾ ਜਿਹੜਾ ਵਗੈਰਾ ਸਾਰਾ ਕੁਛ। ਹੁਣ ਕਪੂਰਥਲੇ ਜ਼ਿਲ੍ਹੇ 'ਚ।
ਤੇ ਇਹ ਉਹ ਉਸ ਰਿਆਸਤ ਤੋਂ ਬਾਅਦ, ਅੰਗਰੇਜ਼ਾਂ ਦੇ ਆਉਣ ਤੋਂ ਬਾਅਦ, ਉਹ ਤੋਂ ਬਾਅਦ?
ਨਹੀਂ, ਉਹ ਉੱਧਰ ਹੀ ਰਿਹਾ ਉਹ ਜਿਹੜੀ।
ਉਹ ਮਤਲਬ ਆ ਵੀ ਅੱਜ ਤੱਕ ਜਿਹੜਾ ਉਹਦਾ ਜਿਸ ਤਰ੍ਹਾਂ ਵਾ ਵੀ ਪਹਿਲੋਂ ਤਾਂ ਰਿਆਸਤ ਰਹੀ, ਉਹ ਰਿਆਸਤ ਜਿਹੜੀ ਆ ਵੀ ਪਹਿਲੋਂ ਮੰਨ ਲਓ ਵੀ ਮਹਾਰਾਜਾ ਰਣਜੀਤ ਸਿੰਘ ਦਾ ਵੀ ਭਾਵੇਂ ਰਾਜ ਆਇਆ ਅਤੇ ਉਹ ਜਿਹੜਾ ਕਪੂਰਥਲਾ ਸੀ ਪਹਿਲੋਂ ਜਿਹੜਾ ਆਹਲੂਵਾਲੀਏ ਸੀ ਉਹ ਮਤਲਬ ਹੀ ਉਹਨਾਂ ਦੇ ਨਾਲ ਸਮਝੌਤੇ ਦੇ ਵਿੱਚ ਸੀਗੇ, ਮਿੱਤਰ ਸੀਗੇ।
ਹੂੰ।
ਮਹਾਰਾਜਾ ਰਣਜੀਤ ਸਿੰਘ ਦੇ ਮੌਕੇ 'ਤੇ ਫਤਿਹ ਸਿੰਘ ਦੇ ਨਾਂ ਦੇ ਹੋਏ ਰਾਜੇ ਜਿਹੜੇ ਆਹਲੂਵਾਲੀਏ ਹੋਏ ਆ, ਉਹ ਫਤਿਹ ਸਿੰਘਾਂ ਦੀ ਫਤਿਹ ਸਿੰਘ ਦੀ ਜਿਹੜੀ ਮਿੱਤਰਤਾ ਸੀਗੀ ਰਣਜੀਤ ਸਿੰਘ ਦੇ ਨਾਲ, ਅਤੇ ਉਹ ਜਿਉਂ ਦਾ ਤਿਉਂ ਹੀ ਮਤਲਬ ਆ ਵੀ ਸਿਸਟਮ ਚੱਲਦਾ ਰਿਹਾ। ਉਹ ਤੋਂ ਬਾਅਦ ਜਦੋਂ ਅੰਗਰੇਜ਼ ਸਿੱਖ ਲੜਾਈ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਰਾਜ ਇੱਥੇ ਆਉਂਦਾ ਆ ਅਤੇ ਜਿਹੜੇ ਫਤਿਹ ਜਿਹੜੇ ਹੈਗੇ ਆ ਫਤਿਹ ਸਿੰਘ ਦੇ ਜਿਹੜੇ ਵੀ ਵਾਰਸ ਵਾ ਉਹ ਮਤਲਬ ਆ ਵੀ ਅੰਗਰੇਜ਼ਾਂ ਦੇ ਨਾਲ ਸੰਧੀ ਕਰ ਲੈਂਦੇ ਆ ਅਤੇ ਜੋ ਵੀ ਸਬਸਿਡਰੀ ਸਿਸਟਮ ਦੇ ਤਹਿਤ ਉਹ ਅੰਗਰੇਜ਼ਾਂ ਦੀ ਮਤਲਬ ਤਹਿਤ ਮੰਨ ਲੈਂਦੇ ਆ ਅਤੇ ਉਹਨਾਂ ਨੂੰ ਜਿਹੜਾ ਟੈਕਸ ਆ ਜਾਂ ਜੋ ਵੀ ਉਹ ਅੰਗਰੇਜ਼ਾਂ ਨੂੰ ਦੇਣਾ ਸ਼ੁਰੂ ਕਰ ਦਿੰਦੇ, ਜਿਹੜੇ ਰਣਜੀਤ ਸਿੰਘ ਦੇ ਨਾਲ ਸੰਬੰਧ ਸੀ ਉਹਨਾਂ ਦੇ ਨਾਲ ਹੋ ਜਾਂਦੇ ਆ। ਅਤੇ ਉਹ ਜਿਹੜੀ ਪਹਿਲੋਂ ਰਿਆਸਤ ਨੂੰ ਉੱਧਰੋਂ ਟੈਕਸ ਜਾਂਦਾ ਰਿਹਾ ਅਤੇ ਬਾਅਦ 'ਚ ਜਦੋਂ ਮਤਲਬ ਆ ਵੀ ਆਜ਼ਾਦੀ ਮਿਲੀ, ਉਹ ਤੋਂ ਬਾਅਦ ਵਾ ਵੀ ਕਪੂਰਥਲਾ ਉਹ ਅਲੱਗ ਜ਼ਿਲ੍ਹਾ ਬਣ ਗਿਆ, ਤਰਨਤਾਰਨ ਜਾਂ ਅੰਮ੍ਰਿਤਸਰ ਜਿਹੜਾ ਉਹ ਅਲੱਗ ਜ਼ਿਲ੍ਹਾ ਬਣ ਗਿਆ। ਉਹ ਅੱਜ ਵੀ ਪਿੰਡ ਜਿਹੜਾ ਦੋ ਹਿੱਸਿਆਂ ਦੇ ਵਿੱਚ ਹੀ ਆ,
ਦੋ ਜ਼ਿਲ੍ਹਿਆਂ ਦੇ ਵਿੱਚ।
ਆਜ਼ਾਦੀ ਦੇ ਨਾਲ ਕਪੂਰਥਲਾ ਰਿਆਸਤ ਸੀਗੀ,
ਦੋ ਜ਼ਿਲ੍ਹਿਆਂ ਦੇ ਵਿੱਚ ਹੀ ਆ।
ਉੱਧਰਲੀ ਫਿਰ ਜਿਹੜੀ ਜ਼ਮੀਨ ਹੈ ਉਹ ਸਰਕਾਰੀ ਰਿਕਾਰਡ 'ਚ ਬੋਲਦੀ,
ਉਹ ਕਪੂਰਥਲੇ ਜ਼ਿਲ੍ਹੇ ਦੀ ਆ।
ਉਹ ਕਪੂਰਥਲੇ ਬੋਲਦੀ ਹੈ, ਉਹਨੂੰ ਤਹਿਸੀਲ ਸੁਲਤਾਨਪੁਰ ਪੈਂਦੀ ਹੈ ਅਤੇ ਜ਼ਿਲ੍ਹਾ ਕਪੂਰਥਲਾ ਪੈਂਦਾ।
ਹਾਂ।
ਤੇ ਪਿੰਡ ਵੀ ਉਹ ਸਰਕਾਰੀ ਰਿਕਾਰਡ 'ਚ ਕਿਸ਼ਨ ਕਿਸ਼ਨ
ਕਿਸ਼ਨਪੁਰ ਘੜਕਾ ਉਹ ਸਰਕਾਰੀ ਰਿਕਾਰਡ ਦੇ ਵਿੱਚ ਵਾ ਅਤੇ ਮੰਡ Karmuwala.
ਠੀਕ ਹੈ।
ਤੇ ਮ ਫਿਰ ਕਰਮੂ ਵਾਲੇ ਦੀ ਵੀ ਜਿਹੜੀ ਉੱਧਰਲੀ ਮੰਡ ਵਾਲੀ ਆ, ਉਹ ਕਪੂਰਥਲੇ 'ਚ ਆਉਂਦੀ।
ਹਾਂ, ਉਹ ਮੰਡ ਕਰਮੂ ਵਾਲਾ ਮਤਲਬ ਉਹਦਾ ਜਿਹੜਾ ਡਿਸਟ੍ਰਿਕਟ ਆ ਤੇ ਜਾਂ ਤਹਿਸੀਲ ਆ, ਉਹ ਸੁਲਤਾਨਪੁਰ ਆ, ਡਿਸਟ੍ਰਿਕਟ ਕਪੂਰਥਲਾ।
ਮਾਲਕ ਇੱਕ ਜ਼ਿਲ੍ਹੇ 'ਚ ਬੈਠੇ ਆ, ਜ਼ਮੀਨ ਦੂਜੇ ਜ਼ਿਲ੍ਹੇ 'ਚ।
ਹੈਂ?
ਆ ਉਹ ਜੋ ਜੋ ਆ ਗਿਆ।
ਹਾਂ, ਇਹ ਹੈ ਮਾਲਕ ਇੱਕੇ ਜ਼ਿਲ੍ਹੇ 'ਚ ਬੈਠੇ, ਉਹ ਤਰਨਤਾਰਨ ਜ਼ਿਲ੍ਹੇ 'ਚ ਹੀ ਆ ਮਾਲਕ ਸਾਰੇ ਬੈਠੇ, ਪਰ ਉਹ ਜਿਹੜੀ ਜ਼ਮੀਨ ਆ ਉਹ ਉੱਧਰ ਵਾ, ਮਤਲਬ ਦੂਸਰੇ ਜ਼ਿਲ੍ਹੇ 'ਚ ਵਾ।
ਇਹਨਾਂ ਦੀਆਂ ਸਾਡੀਆਂ ਵੋਟਾਂ ਵੀ ਦੋ ਦੋ ਜਗ੍ਹਾ, ਵੋਟਾਂ ਵੀ ਵੋਟਾਂ ਵੀ ਸਾਡੀ ਦੋ ਜਗ੍ਹਾ ਵਾ, ਉਧਰ ਵੀ ਹੈਗੀਆਂ, ਇੱਧਰ ਵੀ ਹੈਗੀਆਂ।
ਉਹ ਕੁਛ ਨੇ ਬਣਾ ਲਈਆਂ ਵੋਟਾਂ, ਲਾ ਲਓ ਵੀ ਕਈ।
ਜਿਹੜੇ ਮੰਡ 'ਚ ਜਾ ਕੇ ਕੁਝ ਬਹਿ ਗਏ ਨਾ ਬੈਕਾਂ ਉਧਰ, ਕੁਝ ਜਾ ਕੇ ਉੱਥੇ ਪਹਿਲੋਂ, ਹੁਣ ਤਾਂ ਪਾਣੀ ਬਹੁਤ ਜ਼ਿਆਦਾ ਆਉਂਦਾ, ਪਹਿਲੋਂ ਮਤਲਬ ਕੁਝ ਸੁੱਕੇ ਦਾ ਸਮਾਂ ਵੀ ਰਿਹਾ ਸੀ ਵੀ ਪਾਣੀ ਪੂਣੀ ਘੱਟ ਸੀ, ਤੇ ਉਦੋਂ ਫਿਰ ਉਹ ਜਿਹੜੇ ਵਸੇ ਆ ਨਾ ਉੱਥੇ ਲੋਕੀ, ਉਹਨਾਂ ਨੇ ਉਧਰ ਵੋਟਾਂ ਵਾਟਾਂ ਬਣਾ ਲਈਆਂ ਵਾ ਕਪੂਰਥਲੇ ਲੈ, ਸੁਲਤਾਨਪੁਰ ਲੈ, ਮਤਲਬ ਉਧਰ।
ਇੱਕ ਇਹਦੇ ਵਿੱਚ ਇੱਕ ਹੋਰ ਅਹਿਮ ਬੜੀ ਗੱਲ ਆ ਵੀ ਜਿਹੜਾ ਸਾਡਾ ਦਰਿਆ ਦਾ ਏਰੀਆ ਆ, ਪਹਿਲੋਂ ਜਿਹੜੀ ਮੁੱਖ ਜ਼ਮੀਨ ਸੀਗੀ ਵੀ ਜੇਕਰ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਜਦੋਂ ਸਾਡੇ ਇੱਥੇ ਨਹਿਰਾਂ ਨਹੀਂ ਸੀਗੀਆਂ ਹੈਗੀਆਂ, ਅਤੇ ਉਦੋਂ ਮੁੱਖ ਜ਼ਮੀਨ ਜਿਹੜੀ ਉਹ ਦਰਿਆ ਦੇ ਨੇੜੇ ਤੇੜੇ ਜਿਹੜੀ ਸੀਗੇ ਜਾਂ ਨੀਵੇਂ ਥਾਂ ਸੀ, ਉਹ ਤੋਂ ਫਸਲ ਬਿਹਤਰ ਮਿਲਦੀ ਸੀ। ਅਤੇ ਜਦੋਂ ਬਵੰਜਾ ਤਰਵੰਜਾ ਦੇ ਵਿੱਚ ਹਰੀਕੇ ਹੈਂਡ ਬਣਿਆ, ਉਦੋਂ ਕੀ ਆ ਵੀ ਉਹਨਾਂ ਨੇ ਵੀਹ ਜਾਂ ਪੰਜੀ ਫੁੱਟ ਚੁੱਕ ਕੇ ਉੱਚਾ ਮਤਲਬ ਆ ਉਹਨਾਂ ਨੇ ਬੰਨ੍ਹ ਬੰਨ੍ਹ ਦਿੱਤਾ। ਉਹ ਜਿਹੜੀ ਜ਼ਮੀਨ ਸਾਡੀ ਬਹੁਤ ਵਧੀਆ ਸੀ, ਨੰਬਰ ਇੱਕ ਜ਼ਮੀਨ ਜਿਹੜੀ ਉਹ ਸਾਡੀ ਉਹ ਦਰਿਆਵਾਂ ਦੇ ਲਾਗੇ ਸੀਗੀ, ਜਿਹੜੀ ਉਹ ਭਾਵੇਂ ਕਿਸ਼ਨਪੁਰ ਘੜਕੇ 'ਚ ਕਹਿ ਲਈਏ ਅਤੇ ਭਾਵੇਂ ਉਹ ਘੜਕੇ ਏਰੀਏ ਦੀ ਕਹਿ ਲਈਏ ਵੀ ਜਿਹੜੀ ਦਰਿਆ ਦੇ ਇੱਧਰ ਪੱਛਮ ਸਾਈਡ 'ਤੇ ਜਾਂ ਪੂਰਬ ਸਾਈਡ 'ਤੇ ਆਪਾਂ ਆਖ ਸਕਦੇ ਹਾਂ ਵੀ ਕਿਸ਼ਨਪੁਰ ਘੜਕੇ ਦੇ ਵਿੱਚ ਉਹ ਸਾਡੀ ਨੰਬਰ ਇੱਕ ਜ਼ਮੀਨ ਸੀਗੀ। ਉਹਦੇ ਤੋਂ ਹੀ ਮਤਲਬ ਆ ਵੀ ਲੋਕੀ ਰੋਟੀ ਖਾਂਦੇ ਸੀ। ਉਹ ਜਿਹੜਾ ਬੰਨ੍ਹ ਵੱਜਣ ਕਰਕੇ, ਹਾਲਾਂਕਿ ਗੌਰਮੈਂਟ ਨੇ ਸਾਡੇ ਨਾਲ ਥੋੜ੍ਹੇ ਜਿਹੇ ਹੇਰੇ ਫੇਰੇ ਵੀ ਕੀਤੀ ਜਾਂ ਉਦੋਂ ਦੇ ਇੰਜੀਨੀਅਰਾਂ ਨੇ ਹੇਰਾ ਫੇਰੀ ਵੀ ਕੀਤੀ ਆ ਵੀ ਉਹਨਾਂ ਨੇ ਉਹ ਸੈਂਚਰੀ ਦਾ ਏਰੀਆ ਥੋੜ੍ਹਾ ਜਿਹਾ ਜਿਹੜਾ ਅੱਜ ਸਾਨੂੰ ਵਿਖਾਈ ਦਿੰਦਾ ਵਾ, ਉਹਨਾਂ ਨੇ ਆਖਿਆ ਵੀ ਇੰਨੀ ਜਗ੍ਹਾ 'ਤੇ ਮਤਲਬ ਪਾਣੀ ਰੁਕੂਗਾ, ਇੰਨੀ ਜਗ੍ਹਾ 'ਤੇ ਫਸਲ ਡੁੱਬ ਡੁੱਬੂਗੀ, ਅਤੇ ਉਹ ਅਕਵਾਇਰ ਕਰ ਲਈ। ਹਾਲਾਂਕਿ ਜਿਹੜਾ ਮਤਲਬ ਪਾਣੀ ਜਿਹੜਾ ਰੁਕਦਾ ਆ ਜਾਂ ਜਿਹਨੂੰ ਅੱਜ ਆਪਾਂ ਆਪਾਂ ਲਈਏ ਸਿੱਧੀ ਪੰਜਾਬੀ 'ਚ ਡਾਫ ਲੱਗਦੀ ਆ, ਉਹ ਪਿੱਛੇ ਧੂੰਦੇ ਜਾਂ ਗੋਇੰਦਵਾਲ ਸਾਹਿਬ ਤੱਕ ਮਤਲਬ ਡਾਫ ਲੱਗਦੀ ਹੈ। ਅਤੇ ਘੜਕੇ ਦੀ ਬਹੁਤੀ ਜਿਹੜੀ ਜ਼ਮੀਨ ਆ ਜਾਂ ਕਰਮੂ ਵਾਲੇ ਦੀ ਬਹੁਤੀ ਜਿਹੜੀ ਜ਼ਮੀਨ ਆ ਉਹ ਦਰਿਆ ਦੇ ਵਿੱਚ ਡੁੱਬ ਜਾਂਦੀ। ਉਹ ਮਤਲਬ ਇੱਕ ਰਿਸਕ ਹੀ ਹੁੰਦਾ ਵਾ ਵੀ ਝੋਨਾ ਲਾਈਏ, ਕਣਕ ਲਾਈਏ, ਨਾ ਲਾਈਏ, ਵੀ ਕਿਹੜੇ ਟਾਈਮ ਡੁੱਬ ਜਾਣੀ। ਉਹਦੀ ਵਜ੍ਹਾ ਵਾ ਵੀ ਉਹ ਭਾਵੇਂ ਰਾਜਸਥਾਨ ਨੂੰ ਫਾਇਦਾ ਹੋਇਆ ਹੋਵੇ, ਭਾਵੇਂ ਉਹ ਫਰੀਦਕੋਟ ਅਤੇ ਭਾਵੇਂ ਫਿਰੋਜ਼ਪੁਰ ਜ਼ਿਲ੍ਹਿਆਂ ਨੂੰ ਫਾਇਦਾ ਹੋਵੇ ਨਹਿਰਾਂ ਦਾ, ਪਰ ਸਾਡੇ ਜਿਹੜੇ ਇੱਧਰ ਇਸ ਏਰੀਏ ਦੇ ਪਿੰਡ ਉਹ ਉਹਨਾਂ ਨੇ ਡੋਬਤੇ। ਅਤੇ ਚਾਹੀਦਾ ਤਾਂ ਇਹ ਸੀ ਜਾਂ ਤਾਂ ਉਹ ਸਾਰੀ ਦੀ ਸਾਰੀ ਐਕਵਾਇਰ ਕਰਨ, ਉਹ ਧੂੰਦੇ ਤੱਕ ਜਾਂ ਗੋਇੰਦਵਾਲ ਸਾਹਿਬ ਤੱਕ ਹੀ ਐਕਵਾਇਰ ਕਰ ਲੈਣ, ਪਰ ਉਹ ਸਾਨੂੰ ਬਹੁਤ ਵੱਡਾ ਘਾਟਾ ਆ।
ਇਹਦੇ ਇਹਦੇ ਵਿੱਚ ਹੁਣ ਸਾਡੀ ਸਾਡੀਆਂ ਮਾਲਕੀ ਜ਼ਮੀਨਾਂ ਪਈਆਂ, ਤੁਹਾਨੂੰ ਦੱਸੀਏ ਕਿ ਉਹ ਰਿਆਸਤ ਵਾਲੀ ਸਾਈਡ ਵੀ, ਸੁਲਤਾਨਪੁਰ ਵਾਲੀ ਸਾਈਡ ਵੀ ਸਾਡੇ ਦੋ ਸਵਾ ਦੋ ਕਿੱਲੇ ਪੈਲੀ ਦੇ ਆ, ਕਿਤੇ ਬੀਜ ਲੈਂਦਾ ਜ਼ਿਆਦਾਤਰ ਤੇ ਸਾਡਾ ਇਹੋ ਵੀਰ ਹੀ ਬੀਜਦਾ, ਤੇ ਕਈ ਵੇਲੇ ਹੋ ਜਾਂਦੀ, ਕਈ ਵੇਲੇ ਨਹੀਂ। ਇੱਧਰ ਵੀ ਜਿਹੜਾ ਇੱਧਰਲੀ ਸਾਈਡ ਵੀ ਪੰਜ ਛੇ ਕਿੱਲੇ ਆ, ਉੱਥੋਂ ਅਸੀਂ ਕਦੀ ਵਾਹੁਣ ਨਹੀਂ ਗਏ।
ਪੰਜ ਛੇ ਕਿੱਲੇ ਇੱਧਰਲੀ ਸਾਈਡ ਵੀ ਪਏ ਆ ਜਿੱਧਰ ਆਪਾਂ ਘੜਕਾ ਕਿਸ਼ਨਪੁਰ ਘੜਕੇ 'ਚ ਵੀ ਆ।
ਪਹਿਲਾਂ ਸਾਡੇ ਜ਼ਮਾਨੇ 'ਚ ਵਾਹੀ ਕਰਦੇ ਨਾ ਹਲਾਂ ਦੇ ਨਾਲ, ਉਦੋਂ ਸਾਡੇ ਸਾਰੇ ਸਾਲ ਦੀ ਕਣਕ ਉੱਥੋਂ ਆਉਂਦੀ।
ਪਹਿਲਾਂ ਉੱਥੋਂ ਹੁੰਦੀ, ਪਹਿਲਾਂ ਰੋਟੀ ਉੱਧਰੋਂ
ਇੱਥੇ ਬਰਾਨੀ ਹੀ ਸਾਰੀ ਆ ਸਾਡੀ ਜਿਹੜੀ, ਪਾਣੀ ਘੱਟ ਪੈਂਦਾ ਸੀ, ਸਾਰੇ ਸਾਲ ਦੀ ਕਣਕ ਸਾਡੇ ਉਹ ਪੰਜਾਂ ਛੇ ਕਿੱਲਿਆਂ ਦੇ ਵਿੱਚੋਂ ਆਉਂਦੀ ਸੀਗੀ ਉਹ ਉੱਥੋਂ ਉਦੋਂ ਉਸ ਟਾਈਮ।
ਤੇ ਫਿਰ ਉਹ ਅ, ਦਰਿਆ ਦੇ ਬੰਨ ਬੰਨਣ ਕਰਕੇ ਉਹ ਜ਼ਮੀਨ ਸਾਰੀ ਪਾਣੀ ਦੀ ਮਾਰ
ਕੱਟਤਾ।
ਉਹ ਜਿਹੜੀ ਆ ਨਾ ਅਸਲ ਦੇ ਵਿੱਚ ਕੀ- ਕੀ ਹੋਇਆ ਵੀ ਉਹ ਜਿਹੜੀ ਜ਼ਮੀਨ ਦੀ ਤੇ ਉਹ ਆ ਗਈ, ਹੁਣ ਉਸ ਤਰ੍ਹਾਂ ਆ ਗਈ ਜੋਸ਼ ਵੀ ਉਹਦੇ ਵਿੱਚ ਪਾਣੀ ਦੇ ਕਰਕੇ। ਚਲੋ ਇੱਕ ਸਾਡੇ ਇਲਾਕੇ ਨੂੰ ਥੋੜਾ ਜਿਹਾ ਫਾਇਦਾ ਵੀ ਹੋਇਆ ਇਹਦਾ ਬੰਨ੍ਹ ਦਾ। ਜਿਹੜਾ ਸਾਡਾ ਪਾਣੀ ਦਾ ਲੈਵਲ ਆ ਨਾ, ਜਿੰਨਾ ਬਾਕੀ ਇਲਾਕਿਆਂ ਦੇ ਵਿੱਚ Down ਆ, ਉਹ ਘੱਟ ਡਾਊਨ ਹੁੰਦਾ ਹੈ ਇੰਨਾ ਥੋੜਾ ਜਿਹਾ ਐਸ।
ਜ਼ਮੀਨੀ level। ਪਰ ਉਹ ਦਸ ਵੀਹ ਫੁੱਟ ਦਾ ਫਰਕ ਪੈ ਗਿਆ ਤੇ ਕੋਈ ਐਡਾ ਨਹੀਂ ਹੈ, ਪਰ ਜਿਹੜੀ ਸਾਡੀ ਜ਼ਮੀਨ ਹੈ ਨਾ, ਮੰਨ ਲਓ ਵੀ ਜੇ ਜ਼ਮੀਨ ਦੀ ਅੱਜ ਕੀਮਤ ਹੋਣੀ ਚਾਹੀਦੀ ਤੀਹ ਤੋਂ ਪੈਂਤੀ ਲੱਖ ਰੁਪਈਆ ਇੱਕ ਕਿੱਲੇ ਦੀ, ਉਸ ਜ਼ਮੀਨ ਦੀ ਅੱਜ ਮਸਾਂ ਹੀ ਕੀਮਤ ਤਿੰਨ ਚਾਰ ਲੱਖ ਰੁਪਈਆ ਹੈ। ਜਾਂ ਕਿਸੇ ਕਿਸੇ ਜ਼ਮੀਨ ਦੀ ਹੋ ਸਕਦਾ ਇੱਕ ਲੱਖ ਰੁਪਈਆ ਹੋਵੇ ਜਿਹਦੇ ਵਿੱਚ ਦੀ ਪੱਕਾ ਦਰਿਆ ਵਗ ਵਗਦਾ।
ਅੱਧੀ ਸਾਡੀ ਜ਼ਮੀਨ ਪਾਣੀ ਅਹ, ਦਰਿਆ ਵਗਦਾ ਵਾ ਤੇ ਅੱਧੀ ਦੇ ਵਿੱਚ ਉਹ ਥੋੜੀ ਬਹੁਤੀ ਹੈਗੀ ਆ ਝੱਲ ਝੁੱਲ ਜਿਹਾ, ਉੱਥੇ ਮ, ਜਾ ਕੇ ਕਾਂ ਕਰਨਾ ਹੀ ਅਸੀਂ ਵੱਢ ਕੇ ਲਿਆ ਸਕਦੇ, ਹੋਰ ਤੇ ਨਹੀਂ ਗਾ ਕੁਛ। ਉਹਦਾ ਪਤਾ ਨਹੀਂ ਕਦੋਂ ਦਰਿਆ ਨੇ ਫੇਰ ਉਹ ਵੀ ਵਿੱਚ ਸੁੱਟ ਲੈਣੀ ਆ।
ਜਿਹੜੀ ਗੱਲ ਇਹਨਾਂ ਫਾਇਦੇ ਵਾਲੀ ਕਹੀ ਉਹ ਵੀ ਸਹੀ ਆ। ਫਾਇਦਾ ਕਿਉਂਕਿ ਜਿਸ ਤਰ੍ਹਾਂ ਪਾਣੀ ਦਾ ਪੱਧਰ ਜਿਹੜਾ ਧਰਤੀ ਹੇਠਲਾ ਥੱਲੇ ਜਾ ਰਿਹਾ, ਜਾਂ ਆਪਾਂ ਕਹਿ ਲਈਏ ਕਿ ਮਾਲਵੇ ਏਰੀਏ ਦੇ ਵਿੱਚ ਮਤਲਬ ਜਿਸ ਤਰ੍ਹਾਂ ਬਹੁਤ ਜ਼ਿਆਦਾ ਥੱਲੇ ਚਲੇ ਗਿਆ, ਤੇ ਸਾਡੇ ਬਿਆਸ ਦਰਿਆ ਕਰਕੇ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਸਾਡੇ ਪਿੰਡਾਂ 'ਚ ਕੋਈ ਬਹੁਤਾ ਸੰਕਟ ਨਹੀਂ ਹੈਗਾ। ਸਾਡੇ ਕੋਲ ਬਹੁਤਾ ਪਾਣੀ ਦਾ ਜਿਹੜਾ ਇਹਦਾ ਸੰਕਟ ਨਹੀਂ ਗਾ ਹੈਗਾ। ਸਾਡਾ ਪਾਣੀ ਬਿਲਕੁਲ ਅਜੇ ਮਤਲਬ ਸਟੇਬਲ ਹੀ ਆ ਉੱਥੇ ਕਿ ਚਾਲੀ ਪੰਤਾਲੀ ਫੁੱਟ ਤੇ ਤਕਰੀਬਨ ਸਾਡੇ ਥੱਲੇ ਪਾਣੀ ਆ। ਕਿਉਂਕਿ ਕਈ ਵਾਰ ਅਸੀਂ ਸੋਚਦੇ ਆ ਵੀ ਇਹ ਕਹਿ ਰਹੇ ਆ, ਅਸੀਂ ਗੱਲਾਂ ਹੀ ਸੁਣਦੇ ਆ ਵੀ ਯੋਜਨਾ ਬਣਾਉਣੀ ਨਹਿਰ ਰੂਪੀ ਦਰਿਆ ਨੂੰ ਇਹਦੇ 'ਚ ਕਰ ਦੇਣਾ ਆਪਾਂ ਵੀ ਇਹਦੇ ਪਾਸੇ ਜਾਂ ਕੰਢੇ। ਅਸੀਂ ਉਹ ਗੱਲ ਵੀ ਸਮਝਦੇ ਵੀ ਉਹ ਵੀ ਗਲਤ ਆ। ਜਦੋਂ ਦਰਿਆ ਦਾ ਪਾਣੀ ਥੱਲੇ ਧਰਤੀ ਦੇ ਵਿੱਚ ਜੀਰੇਗਾ ਨਹੀਂ, ਸਿਮੇਗਾ ਨਹੀਂ, ਤੇ ਪੰਜਾਬ ਦਾ ਜਿਹੜਾ ਪਾਣੀ ਦਾ ਲੈਵਲ ਅਗਰ ਮੰਨ ਲਓ ਪੱਕਿਆਂ ਕਰਕੇ ਗਾਂਹ ਹੀ ਲੈ ਜਾਂਦੇ ਆ, ਤੇ ਉਹ ਤਾਂ ਫਿਰ ਬਿਲਕੁਲ ਹੀ ਉਹ ਥੱਲੇ ਚੱਲ ਜਾਏਗਾ, ਕਿਉਂਕਿ ਪਾਣੀ ਥੱਲੇ ਮਤਲਬ ਸੁਣਦੇ ਹੀ ਆ ਕਈ ਵਾਰ ਉਹ ਆਂਦੇ ਆ ਕਿ ਨਹਿਰ ਦੇ ਰੂਪ ਦੇ ਵਿੱਚ ਇਹਨੂੰ ਕੀਤਾ ਜਾਏ।
ਪੱਕਾ ਥੋੜਾ ਕਰਨਗੇ ਉਹ ਪਾਸਿਆਂ ਤੋਂ ਜਿਹੜਾ ਨਹੀਂ ਨਹੀਂ, ਨਹਿਰ ਰੂਪੀ ਸਿਰਫ ਇੰਨਾ ਕਰਨਾ ਵਾ ਵੀ ਦਰਿਆ ਨੂੰ ਜਿਹੜਾ ਵਾ ਤੁਸੀਂ ਬੰਨ ਦੇਣੀ ਦੋ ਬੰਨੇ ਵੀ ਉਹਦੇ ਬਾਹਰ
ਉਹ ਕਿਸੇ ਨੇ ਨਹੀਂ ਗੱਲ
ਗੱਲਾਂ ਗੱਲਾਂ ਨੂੰ ਵੰਡਣਾ ਤੇ
ਪੈਲੀ ਜਿਹੜੀ ਆ ਕੁਛ ਜਿਹੜੀ ਆ ਬਾਹਰ ਪੈਲੀ ਆ ਬਾਹਰ ਨਿਕਲ ਜੇ।
ਕਿਹਨੇ ਬੰਨਣੀ ਨਹਿਰ, ਕਿਹਨੇ ਦਰਿਆ ਕੇ?
ਪਰ ਜਿੱਥੇ ਸਾਨੂੰ ਇਹਦੇ ਕੱਚੇ ਹੋਣ ਦਾ ਨੁਕਸਾਨ ਆ, ਉੱਥੇ ਸਾਨੂੰ ਅਸੀਂ ਕਹਿੰਦੇ ਫਾਇਦਾ ਵੀ ਹੈਗਾ, ਕਿਉਂਕਿ ਪਾਣੀ ਦਾ ਲੈਵਲ ਸਾਡਾ ਜਿਹੜਾ ਨਾ ਉਹ ਬਿਲਕੁਲ ਸਹੀ ਆ। ਕਿਉਂਕਿ ਮੈਂ ਨਹੀਂ ਸਮਝਦਾ ਕਿ ਤਰਨਤਾਰਨ ਜ਼ਿਲ੍ਹਾ ਵੀ ਕਦੀ ਜਿਹੜਾ ਪਾਣੀ ਤੋਂ ਇਹਦੇ ਕਰਕੇ ਨੁਕਸਾਨ ਖਾਊਗਾ। ਜਿਹੜਾ ਸਾਡਾ ਮੋਟਰਾਂ ਦਾ ਬੰਬੀਆਂ ਦਾ ਪਾਣੀ ਆ ਉਹ ਬਿਲਕੁਲ ਮਤਲਬ ਠੀਕ ਠਾਕ।
ਹੁਣ ਪੱਟੀ ਏਰੀਆ ਅਗਲੇ ਬੰਨੇ ਸਭਰਾਵਾਂ ਤੋਂ ਚੱਲ ਜਾਓ ਥੱਲੇ, ਉੱਥੇ ਜਿਹੜਾ ਪਾਣੀ ਥੱਲੇ ਜਾ ਕੇ ਕਨੀ ਦੋ ਸੌ ਫੁੱਟ ਕੇ ਪਤਾ ਨੀ ਕਿੰਨਾ ਥੱਲੇ ਚੱਲ ਗਿਆ,
ਹੂੰ।
ਬੜਾ ਜ਼ਿਆਦਾ ਹੋਇਆ,
ਹੂੰ।
ਬਹੁਤ ਜ਼ਿਆਦਾ ਚੱਲ ਗਿਆ ਉੱਥੇ ਥੱਲੇ।
ਜ਼ਿਆਦਾ ਜ਼ਿਆਦਾ।
ਉਹਨਾਂ ਬਾਰੇ ਕੁਛ ਹੁੰਦਾ ਨਹੀਂ ਸੀਗਾ, ਬਰਾਨੀ ਸੀ ਇੱਥੇ ਤੱਕ।
ਹੂੰ
ਦੁਬਾਰੇ ਦੁਬਾਰੇ ਦੱਸ ਦਿਓ ਗੱਲ।
ਉਹਦਾ ਮਤਲਬ ਵੀ ਦੁਬਾਰਾ ਵੀ ਪਹਿਲੋਂ ਬਰਾਨੀ ਹੀ ਜ਼ਿਆਦਾਤਰ।
ਇੱਕ ਇੱਕ ਮੈਂ ਇੱਕ ਮੈਂ ਪੁੱਛ ਇਹ ਜੀ, ਅਹ, ਜਦੋਂ ਅਹ, ਕਾਫੀ ਸ- ਲੰਬੇ ਸਮੇਂ ਤੱਕ ਇਹ ਜੋ ਇਲਾਕਾ ਸੀ ਦਰਿਆ ਦਾ, ਇਹ ਇਲਾਕਾ ਇਹ ਮੰਨਿਆ ਜਾਂਦਾ ਕਿ ਦਰਿਆ ਦਾ ਦੂਸਰਾ ਇਲਾਕਾ ਜ਼ਿਆਦਾ ਉਪਜਾਊ ਸੀਗਾ, ਇਹ ਇਲਾਕਾ ਬਰਾਨਾ ਸੀਗਾ। ਫਿਰ ਇਹ ਇਲਾਕਾ ਹੌਲੀ ਹੌਲੀ ਕਿਵੇਂ ਵਿਕਸਿਤ ਹੋਇਆ, ਉਹਦੇ ਵਿੱਚ ਕੀ ਕਾਰਕ ਰਹੇ ਨੇ?
ਨਹਿਰ ਕਰ
ਜੀ, ਅੰਗਰੇਜ਼ਾਂ ਜਦੋਂ ਆਪਾਂ ਅੰਗਰੇਜ਼ਾਂ ਨੂੰ ਬੇਸ਼ੱਕ ਦੀ ਕਈ ਵਾਰੀ ਮਾੜਾ ਹੀ ਕਹਿੰਦੇ ਆ, ਪਰ ਅੰਗਰੇਜ਼ਾਂ ਦਾ ਸਾਡੇ ਪਿੰਡ ਵਾਸਤੇ ਜਾਂ ਸਾਡੇ ਇਹ ਪੂਰੇ ਏਰੀਏ ਪੰਜਾਬ ਵਾਸਤੇ ਬੜਾ ਤਕੜਾ ਯੋਗਦਾਨ ਆ। ਇਹ ਜਦੋਂ ਅੰਗਰੇਜ਼ਾਂ ਨੇ ਆਬਪਾਰੀ ਜਿਹੜੀ ਦੁਆਬ ਨਹਿਰ ਆ, ਇਹ ਜਦੋਂ ਕੱਢੀ ਆ, ਉਹਦਾ ਪਾਣੀ ਸਾਡੇ ਮਤਲਬ ਆ ਵੀ ਪਿੰਡ ਨੂੰ ਹੀ ਮਿਲਿਆ, ਮਤਲਬ ਇੱਥੋਂ ਤੱਕ ਆਇਆ। ਉਸ ਨਾਲ ਜਿਹੜੀਆਂ ਫਸਲਾਂ ਵਾ ਉਹ ਜ਼ਿਆਦਾ ਹੋਣ ਲੱਗੀਆਂ ਵੀ ਕਿਉਂਕਿ ਹਫ਼ਤੇ ਬਾਅਦ ਤੇ ਪਾਣੀ ਮਿਲਦਾ ਹੀ ਮਿਲਦਾ ਸੀ ਹਰ ਕਿਸਾਨ ਨੂੰ। ਅਤੇ ਉਹਦੇ ਨਾਲ ਕੀ ਆ ਵੀ ਜਿਸ ਤਰ੍ਹਾਂ ਜਿਹੜੇ ਵੀ ਚਲੋ ਉਦੋਂ ਤਾਂ ਝੋਨਾ ਤਾਂ ਨਹੀਂ ਸੀ ਲੱਗਦਾ, ਜੋ ਵੀ ਕਣਕ ਜਾਂ ਜੋ ਵੀ ਆ ਕੋਧਰਾ ਵਗੈਰਾ ਜਾਂ ਜਿਹੜੀਆਂ ਵੀ ਫਸਲਾਂ ਹੋਣਗੀਆਂ ਅਤੇ ਛੋਲੇ ਆ, ਮਸਰ ਆ, ਜੋ ਵੀ ਆ, ਉਦੋਂ ਜਿਹੜਾ ਪਾਣੀ ਜਿਹੜਾ ਨਹਿਰ ਸੀ ਉਹ ਬ- ਇੱਕ ਬਿਲਕੁਲ ਹੀ ਇਨਕਲਾਬੀ ਕੰਮ ਸੀਗਾ ਅੰਗਰੇਜ਼ਾਂ ਦਾ। ਉਹਨਾਂ ਦੇ ਜਿਹੜਾ ਜ- ਨਹਿਰਾਂ ਦਾ ਪਾਣੀ ਸਾਡੀਆਂ ਪੈਲੀਆਂ ਵਿੱਚ ਪੈਣ ਕਰਕੇ ਅਤੇ ਬਹੁਤੀ ਜਿਹੜੀ ਜ਼ਮੀਨ ਆ ਉਹ ਨੂੰ ਜਿਹੜਾ ਨਹਿਰਾਂ ਦਾ ਪਾਣੀ ਪਿਆ। ਫਿਰ ਜਿਹੜੇ ਆਪਾਂ ਪਹਿਲੋਂ ਤਾਂ ਕਹਿੰਦੇ ਹਾਂ ਨਾ ਵੀ ਦਰਿਆ ਦੇ ਨੇੜੇ ਜਿਹੜੀ ਜ਼ਮੀਨ ਆ ਵੀ ਕਿਉਂਕਿ ਥੱਲੇ ਉਹ ਜ਼ਿਆਦਾ ਸਿੱਲ ਜਾਂ ਜ਼ਿਆਦਾ ਗਿੱਲੀ ਰਹਿਣ ਕਰਕੇ ਪਹਿਲੋਂ ਫਸਲ ਉੱਥੇ ਜ਼ਿਆਦਾ ਹੁੰਦੀ ਸੀ, ਪਹਿਲੋਂ ਇੱਕ ਨੰਬਰ ਦੀ ਜ਼ਮੀਨ ਉਹ ਸੀਗੀ। ਫਿਰ ਅੰਗਰੇਜ਼ਾਂ ਦੇ ਟਾਈਮ 'ਤੇ ਆਉਣ 'ਤੇ ਜਦੋਂ ਨਹਿਰ ਬਣਨ ਦੇ ਤਹਿਤ ਜਿਹੜੀ ਇੱਕ ਨੰਬਰ ਦੀ ਜ਼ਮੀਨ ਆ ਉਹਨੂੰ ਅਜੇ ਵੀ ਆਖਦੇ ਨਹਿਰੀ ਨਹਿਰ ਵਾਲੀ ਜ਼ਮੀਨ, ਉਹਨੂੰ ਅਜੇ ਵੀ ਆਖਿਆ ਜਾਂਦਾ ਵਾ।
ਨਹਿਰ।
ਕਰਮੂ ਵਾਲੇ ਦੀ ਜਾਂ ਘੜਕੇ ਦੀ ਜਿਹੜੀ ਜ਼ਮੀਨ ਆ ਉਹਨੂੰ ਆਖ ਦਿੰਦੇ ਆ ਨਹਿਰ 'ਤੇ ਜਾਣਾ, ਨਹਿਰ ਵਾਲੀ ਜ਼ਮੀਨ 'ਤੇ ਜਾਣਾ।
ਹੂੰ।
ਅਤੇ ਉਹਦਾ ਮਤਲਬ ਆ ਵੀ ਸ਼ਾਇਦ ਉਦੋਂ ਚੰਗੀ ਰੋਟੀ ਖਾਣੀ ਥੋੜ੍ਹੀ ਜਿਹੀ ਅੱਗੇ ਨੂੰ ਬਿਹਤਰ ਖਾਣ ਲੱਗ ਪਏ ਹੋਣ ਉਹ ਇਹ ਪਿੰਡਾਂ ਵਾਲੇ।
ਤੇ
ਜਿਹੜਾ ਰਿਕਾਰਡ ਹੈ ਨਾ, ਉਹ ਜ਼ਮੀਨ ਨੂੰ ਤਿੰਨ ਤਰ੍ਹਾਂ ਨਾਲ ਲਿਖਦਾ, ਉਹ ਨਹਿਰੀ ਤੇ ਚਾਹੀ ਤੇ ਬਰਾਨੀ।
ਹੂੰ। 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 ਹੂੰ।
ਜਿਹੜੀ ਨਹਿਰੀ ਜ਼ਮੀਨ ਉਹ ਹੀ ਆ ਕਿ ਜਿੱਥੇ ਨਹਿਰ ਦਾ ਪਾਣੀ ਪੈਂਦਾ, ਤੇ ਜਿਹੜੀ ਚਾਹੀ ਜ਼ਮੀਨ ਆ, ਅੱਜ ਕੱਲ੍ਹ ਉਹਨੂੰ ਆਪਾਂ ਕਹਿ ਲਈਏ ਕਿ ਜਿੱਥੇ ਟਿਊਬਵੈੱਲ ਦਾ ਪਾਣੀ ਪੈਂਦਾ ਉਹਨੂੰ ਆਪਾਂ ਚਾਹੀ ਜ਼ਮੀਨ ਕਹਿੰਦੇ।
ਹੂੰ। ਹੂੰ। ਹੂੰ।
ਪਰ ਇਹ ਚਾਹੀ ਸ਼ਬਦ ਜਿਹੜਾ ਆਇਆ ਉਹ ਚਾਹ ਤੋਂ ਆਇਆ। ਚਾਹ ਹੈਗਾ ਫਾਰਸੀ ਦਾ ਸ਼ਬਦ ਜਿਹਨੂੰ ਖੂਹ ਕਹਿ ਸਕਦੇ ਹਾਂ ਆਪਾਂ।
ਹੂੰ।
ਪੁਰਾਣੇ ਸਮੇਂ ਜਿਹੜੀ ਜ਼ਮੀਨ ਨੂੰ ਖੂਹ ਦਾ ਪਾਣੀ ਪੈਂਦਾ ਸੀ ਨਾ, ਉਹਨੂੰ ਫਿਰ ਉਹਨਾਂ ਨੇ ਉਸ ਕਾਲ ਦੇ ਵਿੱਚ ਫਾਰਸੀ ਭਾਸ਼ਾ ਦੇ ਵਿੱਚ ਜਿਹੜਾ ਉਹ ਚਾਹੀ ਲਿਖਿਆ ਚਾਹ ਤੋਂ।
ਹੂੰ। ਹੂੰ। ਹੂੰ।
ਉਹ ਚਾਹੀ ਸਿੱਧੇ ਸਿੱਧੇ ਹੁਣ ਟਿਊਬਵੈੱਲ ਦਾ ਪਾਣੀ ਪੈਣ ਲੱਗ ਪਿਆ ਤੇ ਉਹ ਉਹਨੂੰ ਆਪਾਂ ਚਾਹੀ ਕਹਿ ਰਹੇ ਹਾਂ। ਤੇ ਬਾਕੀ ਜਿਹੜੀ ਬਰਾਨੀ ਉਹ ਆ ਵੀ ਜਿਹਨੂੰ ਨਾ ਤੇ ਉਹ ਚਾਹੇ ਬੰਬੀ ਦਾ ਪਾਣੀ ਤੇ ਨਾ ਉਹਨੂੰ ਪਾਣੀ ਪੈਂਦਾ ਵਾ ਨਹਿਰੀ, ਉਹ ਬਰਾਨੀ ਸੀ, ਉਹ ਰੱਬ ਦੇ ਆਸਰੇ ਹੀ, ਜੇ ਤੇ ਮੀਂਹ ਹੋ ਪੈ ਗਿਆ ਤੇ ਫਸਲ ਹੋ ਗਈ। ਸਾਡੇ ਪਿੰਡ ਇਸ ਤਰ੍ਹਾਂ ਦੀ ਜ਼ਮੀਨ ਹੈਗੀ ਸੀ, ਕਿਉਂਕਿ ਸਾਡਾ ਪਿੰਡ ਢਾਏ ਦੇ ਨੇੜੇ ਹੋਣ ਕਰਕੇ ਤੇ ਕੁਝ ਜਗ੍ਹਾ ਤੋਂ ਪਾਣੀ ਜਿਹੜਾ ਕੁਦਰਤੀ ਰੂਪ ਵਿੱਚ ਵਗਦਾ ਰਿਹਾ ਨਾ, ਇੱਕ ਜਿਸ ਤਰ੍ਹਾਂ ਸਾਡੇ ਇੱਥੇ ਜ਼ਮੀਨ ਚੋਂ ਮਤਲਬ ਇੱਕ ਖੋਲਾ ਅਸੀਂ ਕਹਿ ਦਿੰਦੇ ਹਾਂ ਉਹਨੂੰ, ਜਿਹਦੇ ਵਿੱਚ ਦੀ ਬਰਸਾਤਾਂ ਦਾ ਪਾਣੀ ਜਿਹੜਾ ਉਹ ਜਦੋਂ ਜ਼ਿਆਦਾ ਮੀਂਹ ਪੈਂਦੇ ਆ ਬਹੁਤ ਜ਼ਿਆਦਾ ਵਗਦਾ ਉੱਥੋਂ। ਉਹ ਫਿਰ ਕੀ ਕਰਦਾ ਵਾ, ਉਹਦੇ ਪਾਣੀ ਨੇ ਜਿਹੜੀ ਮਿੱਟੀ ਨੂੰ ਰੋੜ ਰੋੜ ਕੇ ਲਿਜਾਂਦਾ ਰਿਹਾ, ਉਹ ਪੈਲੀਆਂ ਉੱਚੀਆਂ ਨੀਵੀਆਂ ਕਰ ਦਿੱਤੀਆਂ ਉਹਨੇ। ਮਤਲਬ ਇੱਕ ਤਾਂ ਹੈਗੀਆਂ ਨਾ ਕਿ ਬੜੀਆਂ ਸਮਤਲ ਜ਼ਮੀਨਾਂ ਵਾ ਕਈ ਪਿੰਡਾਂ ਲਈ, ਪਰ ਇਹ ਢਾਏ ਦੇ ਪਿੰਡਾਂ ਦੇ ਲਾਗੇ ਤੁਹਾਨੂੰ ਇਸ ਤਰ੍ਹਾਂ ਦਾ ਜ਼ਰੂਰ ਮਿਲੇਗਾ ਉੱਚੀਆਂ ਨੀਵੀਆਂ ਜ਼ਮੀਨਾਂ, ਕਿਉਂਕਿ ਉਹ ਪਾਣੀ ਨੇ ਆਪਣੇ ਸਮੇਂ ਦੇ ਮੁਤਾਬਕ ਉਹ ਰੋੜ ਦਿੱਤੀਆਂ ਤੇ ਉੱਚੀਆਂ ਨੀਵੀਆਂ ਤੇ ਉਹਨਾਂ ਨੂੰ ਪਾਣੀ ਪਾਉਣਾ ਵੀ ਏਡਾ ਸੌਖਾ ਨਹੀਂ ਸੀ, ਨਹਿਰੀ ਜਾਂ ਆਪਾਂ ਕਹਿ ਲਓ ਕੁਝ ਵੀ। ਉਹ ਫਿਰ ਲੋਕ ਬਰਾਨੀਆਂ ਬਰੂਨੀਆਂ ਹੀ ਬੀਜੀ ਗਏ ਆ ਜਿੱਥੇ ਹੈਗੀਆਂ ਜਿਸ ਤਰ੍ਹਾਂ ਦੀਆਂ। ਉਹ ਸਿੱਧੇ ਸਿੱਧੇ ਹੁਣ ਲੋਕਾਂ ਨੇ ਉਹ ਜਿਹੜੇ ਹੈਗੇ ਆ ਆਪਣੇ ਜਦੋਂ ਬੰਬੀਆਂ ਲਵਾ ਲਈਆਂ ਜਾਂ ਬੋਰ ਕਰਾ ਲਏ ਆ ਅੱਜ ਦੇ ਜ਼ਮਾਨੇ ਦੇ ਨਾਲ, ਉੱਥੋਂ ਤੱਕ ਵੀ ਫਿਰ ਜਿਹੜਾ ਪਾਣੀ ਦੀ ਪਹੁੰਚ ਆ ਉਹ ਹੋ ਗਈ ਆ। ਤੇ ਹੁਣ ਫਸਲਾਂ ਕੁਝ ਹੋਣ, ਇਹ ਸਾਰੀਆਂ ਦਸ ਵੀਹ ਤੀਹ ਸਾਲ ਵਿੱਚ ਹੀ ਆ ਹੋਣ ਲੱਗੀਆਂ ਹੁਣ ਫਸਲਾਂ ਇਹ ਜਿਹੜੀਆਂ। ਉੱਥੇ ਕੁਝ ਨਹੀਂ ਪਹਿਲਾਂ, ਨਹੀਂ ਤਾਂ ਬਰਾਨੀ ਜੇ ਕੋ ਆ ਗਿਆ ਆ ਗਿਆ, ਰੱਬ ਆਸਰੇ, ਨਹੀਂ ਤੇ ਨਹੀਂ। ਹਾਂਜੀ।
ਇੱਕ ਖੋਲੇ ਤੇ ਬੰਗਾ ਅੱਡ ਅੱਡ ਚੀਜ਼ ਹੁੰਦੀ ਹੈ?
ਹਾਂ,
ਖੋਲੇ ਤੇ ਬੰਗਾ ਅੱਡ ਅੱਡ ਚੀਜ਼ ਹੁੰਦੀ ਹੈ ਕਿ ਇੱਕ ਨੂੰ?
ਮਤਲਬ ਨਿੱਕੀ ਹੁੰਦੀ ਹੈ ਖੋਲਾ, ਜਰਾ ਲੰਮਾ ਹੋ ਜੇ, ਵੰਗ ਲੰਮੀ ਹੋ ਜੇ ਤੇ ਉਹਨੂੰ ਖੋਲਾ ਆ।
ਹੁਣ ਵੇਖ ਲਓ, ਇਹ ਜਿਹੜਾ ਖੋਲਾ ਆਪਾਂ ਕਹਿ ਦਿੰਨੇ ਆ, ਇਹ ਜਿਹੜਾ
ਬਰਸਾਤੀ ਨਾਲਾ ਕਹਿ ਦੋ, ਬਰਸਾਤੀ ਨਾਲਾ ਕਹਿ ਦੋ।
ਬਰਸਾਤੀ ਨਾਲਾ।
ਇਹ ਜਿਹੜਾ ਸਾਡੇ ਪਿੰਡ ਦੇ ਵਿੱਚ ਜਿਹੜਾ ਮੈਂ ਖੋਲੇ ਦਾ ਹੁਣੇ ਜ਼ਿਕਰ ਕੀਤਾ ਨਾ, ਪਾਣੀ ਜਿਹੜਾ ਵਾ ਪਿੱਛੋਂ ਜਿਹੜਾ ਇਹ ਮਤਲਬ ਮੁੰਡੇ ਪਿੰਡ ਵੱਲੋਂ ਵੀ ਆ ਜਾਂਦਾ, ਗੁੱਜਰਪੁਰੇ ਤੇ ਰਾਣੀਵਾਲਾ ਵੱਲੋਂ, ਉਹਨਾਂ ਪਿੰਡਾਂ ਵੱਲੋਂ ਜਿਹੜਾ ਪਾਣੀ ਆ ਨਾ ਕੁਝ ਰਾਣੀਵਾਲਾ ਦੀ ਜ਼ਮੀਨ ਦਾ ਜਿਹੜੀ ਨਹਿਰ ਤੋਂ ਉਰੇ ਉਰੇ ਉੱਥੋਂ ਤੱਕ ਸਾਰਾ ਹੀ ਜਿਹੜਾ ਪਾਣੀ ਆ, ਮਤਲਬ ਉਹ ਇੱਧਰ ਆ ਕੇ ਤੇ ਸਾਰਾ ਪਹਿਲੋਂ ਜਿਹੜੀ
ਇੱਕ ਰਹਿ ਗਿਆ।
ਇਹ ਘੜਕੇ ਨੂੰ ਜਾਂਦੀ ਆ ਜਿਹੜੀ ਸੜਕ, ਮਤਲਬ ਪੱਖੋਪੁਰ ਰਸਤੇ, ਮਤਲਬ ਜਿਹੜੀ ਪੱਖੋਪੁਰ ਰਸਤੇ ਜਾਂਦੀ ਆ, ਪਹਿਲਾਂ ਉਹਨੂੰ ਪਾਰ ਕਰਦਾ ਵਾ, ਉੱਥੋਂ ਦੀ ਲੰਘ ਕੇ ਤੇ ਫਿਰ ਅਗਲੇ ਬੰਨੇ ਜਿਹੜੀ ਰਤੋਕੇ ਤੋਂ ਘੜਕੇ ਨੂੰ ਜਾਂਦੀ ਉਹਨੂੰ ਵੀ ਪਾਰ ਕਰਦਾ, ਫਿਰ ਇਹ ਅੱਗੇ ਲੰਘ ਜਾਂਦਾ ਕਰਮੂ ਵਾਲੇ ਵਾਲੀ ਸਾਈਡ ਨੂੰ ਥੱਲੇ ਥੱਲੇ। ਇਹਦੇ ਵਿੱਚ ਪਾਣੀ ਤੁਸੀਂ ਅੰਦਾਜ਼ਾ ਨਹੀਂ, ਜ਼ਿਆਦਾ ਮੀਂਹ ਪਿਆ ਹੋਵੇ, ਜਦੋਂ ਇੱਕ ਅੱਧਾ ਦਿਨ ਲਗਾਤਾਰ ਮੀਂਹ ਪੈ ਜੇ ਨਾ, ਤੇ ਐਂ ਲੱਗੂਗਾ ਤੁਹਾਨੂੰ ਵੀ ਇਹ ਦਰਿਆ ਹੀ ਆ ਸ਼ਾਇਦ ਇਹ ਦੂਸਰਾ। ਮਤਲਬ ਇਹ ਫਿਰ ਕਰਮੂ ਵਾਲੇ ਪਿੰਡ ਤੋਂ ਐਨ ਬਿਲਕੁਲ ਕੋਲ ਜਾ ਕੇ ਥੋੜ੍ਹਾ ਜਿਹਾ ਹੀ ਕਰਮੂ ਵਾਲੇ ਪਿੰਡ ਤੋਂ ਪਿੱਛੇ ਰਹਿ ਕੇ ਤੇ ਦਰਿਆ ਜਾ ਕੇ ਫਿਰ ਪੈ ਜਾਂਦਾ ਏ। ਮਤਲਬ ਇਹ ਇਹ ਨੁਕਸਾਨ ਵੀ ਕਰਦਾ ਫਸਲਾਂ ਦਾ, ਇਹ ਜਿਹੜੀ ਜਿਹੜੀ ਉਹਨਾਂ ਜ਼ਮੀਨਾਂ 'ਚ ਫਸਲ ਆ ਉਹਨੂੰ ਮਾਰ ਵੀ ਦਿੰਦਾ।
ਹੂੰ। ਹੂੰ।
ਅਤੇ ਪਰ ਚਲੋ ਜੋ ਕੁਦਰਤੀ ਰੂਪ ਦੇ ਵਿੱਚ ਬਣਿਆ ਇਹ ਜੋ ਪਿੱਛੋਂ ਤੋਂ ਲੈ ਕੇ ਉਸੇ ਤਰ੍ਹਾਂ ਹੀ ਆ।
ਹੂੰ। ਹੂੰ।
ਅਤੇ ਪੈਲੀਆਂ ਪੂਲੀਆਂ ਵੀ ਢਹਿ ਢੂਹ ਜਾਂਦੀਆਂ, ਫਿਰ ਲੋਕ ਆਪਣੀਆਂ ਪੈਲੀਆਂ ਨੂੰ ਪੱਧਰਾ ਪੁੱਧਰਾ ਕਰਦੇ, ਫਿਰ ਵਾਹੀਯੋਗ ਬਣਾ ਕੇ ਅਤੇ ਫਿਰ ਉਹ ਕਰਦੇ।
ਹੂੰ। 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 ਹੂੰ।